ਪੰਜਾਬ ਦੇ ਜਲ ਸਰੋਤ, ਸੂਚਨਾ ਅਤੇ ਲੋਕ ਸੰਪਰਕ ਵਿਭਾਗਾਂ ਦੇ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਦੇਵੀਗੜ੍ਹ ਪਿਹੋਵਾ ਰੋਡ ਤੇ ਟਾਂਗਰੀ ਨਦੀ ਨੇੜੇ ਗੁਰਦੁਆਰਾ ਭਗਤ ਤੰਨਾ ਜੀ ਵਿਖੇ ਟਾਂਗਰੀ ਨਦੀ ਵਿੱਚ ਪੈਂਦੇ ਹਰਿਆਣਾ ਦੇ ਪਾਣੀ ਦੇ ਮਸਲੇ ਦੇ ਹੱਲ ਲਈ ਕਿਸਾਨਾਂ ਅਤੇ ਇਲਾਕਾ ਵਸਨੀਕਾਂ ਅਤੇ ਅਧਿਕਾਰੀਆਂ ਦੇ ਨਾਲ ਬੈਠਕ ਕਰਨ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਇਸ ਮੌਕੇ ਹਲਕਾ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਵੀ ਉਹਨਾਂ ਦੇ ਨਾਲ ਮੌਜੂਦ ਰਹੇ ਨੇ। ਤਾਂ ਦੱਸਦੇ ਕਿ ਘੱਗਰ, ਟਾਂਗਰੀ ਅਤੇ ਮਾਰਕੰਡਾ ਨਦੀਆਂ ਦੇ ਨਾਲ ਲੱਗਦੇ ਕਿਸਾਨਾਂ ਦੇ ਅਧਿਕਾਰੀਆਂ ਦੇ ਨਾਲ ਕੈਬਨਿਟ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਦੇ ਵੱਲੋਂ ਮੀਟਿੰਗ ਕੀਤੀ ਗਈ ਹੈ। ਉਹਨਾਂ ਹਰ ਸਾਲ ਹੜ੍ਹਾਂ ਦੇ ਕਰਕੇ ਇਹਨਾਂ ਨਦੀਆਂ ਕਰਕੇ ਕਿਸਾਨਾਂ ਦੇ ਹੁੰਦੇ ਹੋਏ ਨੁਕਸਾਨਾਂ ਨੂੰ ਰੋਕਣ ਦੇ ਲਈ ਕਮਰ ਕੱਸ ਲਈ ਹੈ। ਉਹਨਾਂ ਕਿਹਾ ਕਿ ਕਿਸਾਨਾਂ ਦੇ ਨਾਲ ਬੈਠਕ ਕਰਕੇ ਸਮੂਹ ਅਧਿਕਾਰੀਆਂ ਨੂੰ ਨਦੀਆਂ ਦੀ ਸਾਫ਼ ਸਫਾਈ ਦੇ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ।
ਸਨੌਰ ਦੇ ਵਿੱਚ ਮੇਰੇ ਛੋਟੇ ਭਰਾ ਹਰਮੀਤ ਸਿੰਘ ਪਠਾਨ ਮਾਜਰਾ ਦੇ ਸੱਦੇ ਤੇ ਆਇਆ, ਕਿਉਂਕਿ ਕੁਝ ਨਦੀ ਹੈ ਇੱਥੇ, ਟਾਂਗਰੀ ਹੈ, ਘੱਗਰ ਹੈ, ਮਾਰਕੰਡਾ ਹੈ, ਉਹਦੇ ਨਾਲ ਜਿਹੜਾ ਕਾਫੀ ਫਸਲਾਂ ਦਾ ਜਿਹੜਾ ਨੁਕਸਾਨ ਹੁੰਦਾ। ਸੋ ਉਹਦੇ ਵਾਸਤੇ ਉਰੇ ਪਿਛਲੇ ਦਿਨੀ ਜਿਹੜੇ ਕਿਸਾਨ ਜਥੇਬੰਦੀਆਂ ਵੱਲੋਂ ਹਰਮੀਤ ਬਾਈ ਦੇ ਥਰੂ ਜਿਹੜਾ ਸੱਦਾ ਦਿੱਤਾ ਕਿ ਅਸੀਂ ਸੋ ਅੱਜ ਇੱਥੇ ਪਹੁੰਚਿਆ, ਇਹਨਾਂ ਦੀਆਂ ਦੁੱਖ ਤਕਲੀਫਾਂ ਸੁਣੀਆਂ ਨੇ ਔਰ ਬਹੁਤ ਜਲਦ ਕੋਸ਼ਿਸ਼ ਹੈ ਸਾਡੀ ਕਿ ਇਸ ਸੰਕਟ ਦੇ ਵਿੱਚੋਂ ਜਿਹੜਾ ਹਲਕਾ ਸਨੌਰ ਨੂੰ ਕੱਢਿਆ ਜਾਊਗਾ, ਤਾਂ ਕਿ ਜਿਹੜਾ ਨੁਕਸਾਨ ਹੁੰਦਾ, ਫਸਲਾਂ ਦਾ ਨੁਕਸਾਨ ਹੁੰਦਾ, ਜਦੋਂ ਕਿਸੇ ਕਿਸਾਨ ਦੀ ਫਸਲ ਜਦੋਂ ਮਰਦੀ ਆ ਤਾਂ ਉਹਨੂੰ ਦੋ ਸਾਲ ਚਾਰ ਸਾਲ ਉੱਠ ਨਹੀਂ ਸਕਦਾ ਹੈ। ਸੋ ਸਾਡੀ ਕੋਸ਼ਿਸ਼ ਹੈ ਕਿ ਅਸੀਂ ਉਹ ਨੁਕਸਾਨ ਹੋਣ ਤੋਂ ਬਚਾਈਏ ਔਰ ਜਿਹੜੀ ਕੋਈ ਸਫਾਈ ਹੋਣ ਵਾਲੀ ਆ ਉਹਨੂੰ ਸਮਾਂ ਰਹਿੰਦੀ ਜਿਹੜਾ ਸਾਫ਼ ਕਰੀਏ ਔਰ ਜਿਹੜੀ ਕੋਈ ਲਾਈਨਿੰਗ ਕਰਨ ਵਾਲੀ ਆ ਉਹਨੂੰ ਵੀ ਜਿਹੜਾ ਕਰਕੇ ਆ ਇਹ ਸਨੌਰ ਹਲਕਾ ਜਿਹੜਾ ਉਹਨੂੰ ਇਸ ਦਲਦਲ ਦੇ ਵਿੱਚੋਂ ਜਿਹੜਾ ਕੱਢਿਆ ਜਾਵੇ।
ਮੰਤਰੀ ਜੀ, ਇਹ ਮੇਨ ਸੜਕ ਹੈ, ਦੂਜੇ ਅ, ਪ੍ਰਦੇਸ਼ ਨੂੰ ਵੀ ਜੁੜਦੀ ਹੈ, ਹਰਿਆਣੇ ਨੂੰ ਵੀ ਜੁੜਦੀ ਹੈ। ਕਿਸ ਤਰ੍ਹਾਂ ਦੇਖਦੇ ਹੋ ਕਿ ਹਰ ਵਾਰ ਟੁੱਟ ਜਾਂਦੀ ਹੈ, ਕੀ ਇਹਦਾ ਪੱਕਾ ਇਲਾਜ ਹੋਊਗਾ, ਹੱਲ ਹੋਊ?
ਬਹੁਤ ਜਲਦੀ ਇਹ ਬਣ ਕੇ ਤਿਆਰ ਹੋਊ। ਇਸ ਦੁਨੀਆ 'ਚ ਕੋਈ ਇਹੋ ਜਿਹੀ ਚੀਜ਼ ਨਹੀਂ ਜਿਹਦੀ ਲਾਈਫ ਹਜ਼ਾਰ ਸਾਲ ਹੋਵੇ। ਸੜਕਾਂ ਜਦੋਂ ਪਾਣੀ ਆਉਂਦਾ ਨੇਚਰਲੀ ਆ, ਉਦੋਂ ਟੁੱਟ ਜਾਂਦੀਆਂ ਨੇ। ਸੋ ਬੜੀ ਜਲਦੀ ਇਹ ਸੜਕ ਵੀ ਹੈ ਜਿਹੜੀ ਪਾਸ ਹੋਊਗੀ।
ਵੱਡੀ ਨਦੀ ਨੂੰ ਨਹੀਂ ਦੇਖੋਗੇ ਜੀ ਅਗਲੇ ਅ, ਬੜੇ ਸਮੇਂ ਦੇ ਵਿੱਚ ਬਹੁਤ ਨੁਕਸਾਨ ਕਰਦੀ ਆ ਰਹੀ ਹੈ ਹਰ ਵਾਰ।
ਦੇਖੋ, ਜਿਹੜੀ ਕੁਦਰਤੀ ਆਫਤ ਹੈ ਉਹ ਤੋਂ ਤਾਂ ਕਦੇ ਬਚਿਆ ਨਹੀਂ ਜਾ ਸਕਦਾ, ਪਰ ਸਰਕਾਰਾਂ ਦੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਉਹ ਤੋਂ ਬਚਾਇਆ ਜਾ ਸਕੇ। ਸੋ ਸਾਡੀ ਕੋਸ਼ਿਸ਼ ਹੈ ਉਹਨੂੰ ਸਾਫ਼ ਸਫਾਈ ਵੀ ਕੀਤੀ ਗਿਆ ਔਰ ਉਹਨੂੰ ਲਾਈਨਿੰਗ ਕਰਕੇ ਉਹਦਾ ਜਿਹੜਾ ਪਾਣੀ ਇਕੱਠਾ ਹੋ ਕੇ ਫਲੋ ਬਾਹਰ ਜਾਂਦਾ ਸੀ ਉਹਨੂੰ ਵੀ ਰੋਕਣ ਦੀ ਜਿਹੜੀ ਹੈਗੀ ਆ ਬਹੁਤ ਵੱਡੀ ਕੋਸ਼ਿਸ਼ ਕੀਤੀ ਗਈ ਆ। ਔਰ ਉਮੀਦ ਹੈ ਕਿ ਪਾਣੀ ਹੈ ਜਿਹੜਾ ਹੁਣ ਅਸੀਂ ਪਿੱਛੇ ਵੀ ਜਿਹੜੇ ਬਹੁਤ ਸਾਰੇ, ਕਿਉਂਕਿ ਮਹਿਕਮੇ ਨੇ ਆਪਦੇ ਤੌਰ ਤੇ ਜਿਹੜੀਆਂ ਬਹੁਤ ਸਾਰੀਆਂ ਮਸ਼ੀਨਾਂ ਖਰੀਦ ਲਈਆਂ, ਪਹਿਲਾਂ ਟੈਂਡਰ ਕਰਨੇ ਪੈਂਦੇ ਤੇ ਹੁਣ ਉਹਦੀ ਲੋੜ ਨਹੀਂ ਹੈ। ਸੋ ਇਸ ਕਰਕੇ ਸਾਨੂੰ ਜਿੱਥੇ ਲੋੜ ਪੈਂਦੀ ਆ ਉੱਥੇ ਮਸ਼ੀਨਾਂ ਜਿਹੜੇ।